ਹਾਂਜੀ ਵੀਰੋ, ਗੱਲ ਕਰਨ ਲੱਗੇ ਆਂ ਵੀ ਕਿਹਨੇ ਦੁਨੀਆ 'ਚ ਪੱਗ ਦਾ ਟੌਰ ਵਧਾਇਆ। ਭਾਈ, ਪੱਗ ਦਾ ਟੌਰ ਵਧਾਇਆ ਆ ਸੋਸ਼ਲ ਮੀਡੀਆ ਤੇ ਆ ਦਿਲਜੀਤ ਵਰਗੇ ਤੇ ਹੋਰ ਜਿੰਨੇ ਹੈਗੇ ਆ ਨਚਾਰ ਭਾਂਡ, ਇਹਨਾਂ ਨੇ 100-100 ਚੈਨਲ ਬਣਾਇਆ ਹੋਇਆ ਤੇ 100-100 ਪੇਜ ਖੋਲ੍ਹਿਆ ਹੋਇਆ। ਤੇ ਇਹ ਪਹਾੜੇ ਦੇ ਉੱਥੇ ਵੀ ਝੂਠ ਪਾਉਂਦੇ ਰਹਿੰਦੇ, ਦਿਲਜੀਤ ਨੇ ਪੱਗ ਦੀ ਇੱਜ਼ਤ ਬਣਾ ਤੀ, ਦਿਲਜੀਤ ਨੇ ਪੱਗ ਦੀ ਇੱਜ਼ਤ ਬਣਾ ਤੀ, ਦਿਲਜੀਤ ਨੇ ਪੱਗ ਦੀ ਇੱਜ਼ਤ ਬਣਾ ਤੀ। ਓ ਵੀਰੋ, ਪੱਗ ਦਾ ਟੌਰ ਉਹਨਾਂ ਸੂਰਮਿਆਂ ਨੇ ਬਣਾਇਆ ਜਿਹੜੇ ਕਾਮਾਗਾਟਾ ਮਾਰੂ ਲੈ ਕੇ ਕੈਨੇਡਾ ਨਾਲ ਪੰਗਾ ਲਿਆ ਸੀ। ਫਿਰ ਪੱਗ ਦਾ ਟੌਰ ਭਗਤ ਸਿੰਘ ਵਰਗੇ ਸੂਰਮਿਆਂ ਨੇ ਬਣਾਇਆ। ਫਿਰ ਪੱਗ ਦਾ ਟੌਰ ਸਿੱਧੂ ਮੂਸੇ ਵਾਲੇ ਜੱਟ ਨੇ ਬਣਾਇਆ। ਹੈਂ, ਇਹ ਹਜ਼ਾਰਾਂ ਬੰਦੇ ਮੂਸੇ ਵਾਲੇ ਨੇ ਕੰਮ ਤੇ ਲਾ ਤੇ, ਕੋਠੀ ਆਪਣੇ ਪਿੰਡ ਪਾਈ, ਖੁਦ ਟਰੈਕਟਰ ਚਲਾਉਂਦਾ ਵੇਖਿਆ ਤੁਸੀਂ, ਖਲ ਵਾਹੁੰਦਾ, ਕੱਦ ਕਰਦਾ ਹੈ। ਇਹ ਜਿਹੜੇ ਜਿੰਨੇ ਨਚਾਰ ਭਾਂਡੇ ਆ ਜਾਂ ਦਿਲਜੀਤਾ ਆ, ਇਹਨੂੰ ਕਦੀ ਵੇਖਿਆ, ਕਦੀ ਪਿੰਡ ਗਿਆ ਵੀ ਵੇਖਿਆ? ਪਿਓ ਨੂੰ ਆਪਣੇ ਨੂੰ ਇਹ ਨਹੀਂ ਮਿਲਦਾ। ਪੰਜਾਬ ਤੋਂ ਪੈਸਾ ਕਮਾ ਕੇ ਤੇ ਲਾਸ ਐਂਜਲਸ ਇਹਨੇ ਘਰ ਪਾਇਆ, ਵਾਲ ਇਹਦੇ ਕੱਟੇ ਹੋਏ ਆ। ਬਸ ਕਲਯੁੱਗ ਮੇਂ ਝੂਠ ਪ੍ਰਧਾਨਾਂ ਵਾਲੀ ਗੱਲ ਆ। ਗੱਲੀਂ ਅਸੀਂ ਚੰਗੀਆਂ, ਚਾਰੀਂ ਬੁਰੀਆਂ, ਮਾਨਕ ਸੁੱਧਾ ਕਾਲੀਆ, ਬਾਰੀਂ ਚਿੱਟੀਆਂ। 40-45 ਚੈਨਲ ਖੋਲ੍ਹੇ ਹੋਏ ਆ, 100-100 ਚੈਨਲ ਇਹਨਾਂ ਨੇ, ਪੇਜਾਂ ਦੇ ਬੰਦੇ ਰੱਖੇ ਹੋਏ ਪਹਾੜੇ ਤੇ, ਉਹ ਝੂਠ ਫੈਲਾਉਂਦੇ ਸੋਸ਼ਲ ਮੀਡੀਆ ਤੇ, ਲੋਕੀ ਵੇਖਦੇ, ਲੋਕੀ ਸੱਚ ਮੰਨ ਲੈਂਦੇ ਆ। ਆ ਸਿੱਧੂ ਮੂਸੇ ਵਾਲੇ ਦਾ ਸ਼ੋਅ ਲੱਗਣ ਜਾ ਰਿਹਾ ਆ। ਮੌਤ ਤੋਂ ਬਾਅਦ ਵੀ ਜੱਟ, ਮੌਤ ਤੋਂ ਬਾਅਦ ਵੀ ਦੇਖ ਲਓ ਜੱਟ ਜੋ ਸੱਚਾ ਬੰਦਾ ਸੀ, ਜੋ ਸੱਚਾਈ ਸੀ। ਇਹ ਝੂਠ ਤੇ ਪਲੰਦਾ ਆ ਸੋਸ਼ਲ ਮੀਡੀਆ ਦਾ। ਪੈਸੇ ਦੇ ਕੇ ਝੂਠ ਫੈਲਾ ਦਿਓ, ਲੋਕਾਂ ਮੰਨ ਜਾਣਾ। ਬਾਅਦ ਚ ਲੋਕਾਂ ਨੂੰ ਡਾਊਟ ਹੋਣ ਲੱਗਦਾ। ਬਾਅਦ ਜਦ ਤੱਕ ਸੋਸ਼ਲ ਮੀਡੀਆ ਤੇ ਪੈਸੇ ਲਾਉਣੇ ਆ, ਉਦ ਤੱਕ ਲੋਕਾਂ ਮੰਨੀ ਜਾਣਾ। ਜਿੱਦਣ ਇਹਨਾਂ ਸੋਸ਼ਲ ਮੀਡੀਆ ਤੇ ਝੂਠ ਹਟਾ ਤਾ, ਉਦਣ ਲੋਕਾਂ ਨੇ ਫੇਰ ਉੱਥੇ ਹੀ ਹੋ ਜਾਣਾ। ਉਹ ਸਿੱਧੂ ਮੂਸੇ ਵਾਲਾ ਜੱਟ ਆ, ਪੂਰੇ ਵਰਲਡ 'ਚ ਸ਼ੋਅ ਕਰ ਰਿਹਾ ਆ। ਦੇਖੀਂ ਪੱਗ ਦਾ ਟੌਰ ਬਣਦਾ, ਉਹ ਅਸਲੀ। ਇਹ ਤੇ ਦਿਲਜੀਤ ਤੇ ਇਹ ਨਹੀਂ ਦੱਸਦਾ ਵੀ ਮੈਂ ਕੌਣ ਆ। ਜਿੱਦਣ ਇਹਨੇ ਦੱਸਤਾ ਮੈਂ ਬਾਜੀਗਰਾਂ ਦਾ ਮੁੰਡਾ, ਉਦਣ ਜੱਟਾਂ ਨੇ ਗੁੱਸੇ ਹੋ ਜਾਣਾ ਵੀ ਤੂੰ ਜੱਟ ਜੱਟ ਕਹਿ ਕੇ, ਤੂੰ ਜੱਟ ਜੱਟ ਕਹਿ ਕੇ ਸਾਡੇ ਮੁੰਡੇ ਕੁਰਾਹੇ ਪਾ ਤੇ, ਆਪ ਤੂੰ ਬਾਜੀਗਰ ਆ। ਹੈਂ? ਉਹ ਸੂਰਮਾ ਸਿੱਧੂ ਮੂਸੇ ਵਾਲਾ ਸਾਡਾ ਹੀਰੋ ਆ। ਉਹਨੇ ਪੱਗ ਦਾ ਨਾਂ ਕੱਢਿਆ, ਇਹਨੇ ਨਹੀਂ ਕੱਢਿਆ। ਇਹ ਤੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਕ੍ਰੈਡਿਟ ਲੈਣ ਡਿਆ ਆ। ਉਹਨੇ ਕਦੀ ਇੱਕ ਵਾਰ ਵੀ ਨਹੀਂ ਕਿਹਾ ਸੀ ਵੀ ਮੈਂ ਪੱਗ ਦਾ ਜਾਂ ਮੈਂ ਕੋਈ ਇਹੋ ਜਿਹਾ ਮਾਣ ਜਾਂ ਮੈਂ ਆਹ ਕੀਤਾ, ਉਹ ਕੀਤਾ।
ਇਹ ਤੇ ਘਟੀਆ ਲੋਕ ਨੇ, ਪਰ ਪੰਜਾਬ ਦੇ ਲੋਕ ਸਮਝਦੇ ਨਹੀਂ। ਹਾਂ, ਜਿਹੜੇ ਪੜ੍ਹੇ ਲਿਖੇ ਇੰਟੈਲੀਜੈਂਟ ਲੋਕ ਆ, ਉਹ ਸਭ ਸਮਝਦੇ ਆ। ਆਹ ਸਰਦਾਰ ਜੀ ਫਿਲਮ ਇਹਨਾਂ ਕਿਵੇਂ ਚਲਾਈ? ਐਡੀ ਘਟੀਆ ਫਿਲਮ, ਐਡੀ ਮਾੜੀ ਫਿਲਮ, ਸਮਾਜ 'ਚ ਨਫ਼ਰਤ ਪਾ ਕੇ। ਕਿਸੇ ਨੇ ਬੈਨ ਨਹੀਂ ਕੀਤੀ, ਇਹਨਾਂ ਆਪੇ ਹੀ ਬੈਨ ਕਰਾਤੀ ਸੋਸ਼ਲ ਮੀਡੀਆ ਤੇ। ਤੇ ਹਿੰਦੁਸਤਾਨ ਨੇ ਬੈਨ ਕਰਤੀ, ਹਿੰਦੁਸਤਾਨ ਨੇ ਬੈਨ ਕਰਤੀ। ਇੱਕ ਪਾਸੇ ਆਪ ਹੀ ਉਹ ਭਾੜੇ ਦੀ ਟੀਮ ਮੀਕੇ ਦੀ ਖੜ੍ਹੀ ਕਰਤੀ, ਇੱਕ ਪਾਸੇ ਆਪ ਖੜ੍ਹਾ ਹੋ ਗਿਆ, ਦੋਵਾਂ 'ਚ ਮਹਾਭਾਰਤ ਚਲਾਤੀ ਵੀ ਸਿੱਖਾਂ ਨਾਲ ਧੱਕਾ ਹੁੰਦਾ, ਸਿੱਖਾਂ ਨਾਲ ਧੱਕਾ ਹੁੰਦਾ। ਦੱਸ ਕੀ ਇਹਨਾਂ ਨਾਲ ਧੱਕਾ ਹੋਇਆ? ਪਰ ਇਹਨਾਂ ਨੇ ਪੈਸੇ ਕਮਾਉਣ ਵਾਸਤੇ ਦੋ ਕਮਿਊਨਿਟੀਆਂ 'ਚ ਨਫ਼ਰਤ ਪਾਤੀ। ਇਸ ਬੰਦੇ ਨੇ ਨਫ਼ਰਤ ਪਾਤੀ। ਹੋਇਆ ਕੀ? ਰਿਜ਼ਲਟ ਕੀ ਹੋਇਆ? ਦੋ ਤਿੰਨ ਜਗ੍ਹਾ ਤੇ ਪੰਜਾਬੀ ਕੁੱਟੇ ਗਏ। ਇੱਕ ਥਾਣੇਦਾਰ ਨੂੰ ਸਿੱਧਾ ਕਿਹਾ ਗਿਆ, "ਤੁਮ ਗੱਦਾਰ ਹੋ।" ਉਹ ਵੀ ਯੰਗ ਏਜ ਦਾ ਮੁੰਡਾ ਸੀ, ਸਿਰਫ ਉਹਦੀ ਪੱਗ ਤੋਂ ਕਿਹਾ ਗਿਆ, "ਗੱਦਾਰ ਹੋ।" ਲੋਕ ਇਹਨੂੰ, ਜਿਹੜੇ ਹਿੰਦੀ ਲੋਕ ਸੀ, ਉਹ ਸਾਰੇ ਇਹਨੂੰ ਗੱਦਾਰ ਕਹਿੰਦੇ ਸੀ। ਇਹਨਾਂ ਦੇ ਪੈਸੇ ਕਮਾ ਰਹੇ, ਇਹਨਾਂ ਨੂੰ ਕੀ, ਜੋ ਮਰਜ਼ੀ ਕਹਿ ਲਓ ਨਚਾਰਾਂ ਭੰਡਾਂ ਨੂੰ, ਪਰ ਇੱਜ਼ਤਦਾਰ ਬੰਦੇ ਨੂੰ ਯਾਰ ਕਿਹਾ ਗਿਆ, ਉਹਦੇ ਦਿਲ ਨੂੰ ਲੱਗਾ ਨਾ ਹੋਊਗਾ। ਇਹ ਪੰਜਾਬ ਦੇ ਲੋਕੋ ਸੋਚਣਾ ਪੈਣਾ ਇਹਨਾਂ ਨਚਾਰਾਂ ਭੰਡਾਂ, ਇਹ ਬਹੁਤ ਮਾੜੇ ਲੋਕ ਆ, ਬਹੁਤ ਮਾੜੇ ਲੋਕ। ਇਹ ਤੇ ਸੱਪ ਤੋਂ 1000 ਗੁਣਾ ਮਾੜੇ ਲੋਕ ਆ ਜਿੰਨੇ ਨਚਾਰ ਭੰਡ ਆ। ਸੱਪ ਦਾ ਪਤਾ ਵੀ ਸੱਪ ਸੱਪ ਆ, ਪਰ ਇਹਨਾਂ ਨੇ ਜਿਹੜਾ ਨਕਾਬ ਪਾਇਆ ਆ, ਉਹ ਤੋਂ ਪਤਾ ਨਹੀਂ ਲੱਗਦਾ ਵੀ ਇੰਨੇ ਜ਼ਹਿਰੀਲੇ ਆ, ਇੰਨੇ ਮਾੜੇ ਆ। ਬਹੁਤ ਮਾੜੇ ਲੋਕ ਆ ਵੀਰੋ, ਇਹਨਾਂ ਤੋਂ ਬਚੋ, ਇਹਨਾਂ ਤੋਂ ਬਚੋ, ਇਹ ਬਹੁਤ ਮਾੜੇ ਲੋਕ ਆ। ਇਹਨਾਂ ਨੇ ਪੰਜਾਬ ਦਾ ਕਲਚਰ ਖਰਾਬ ਕਰਤਾ, ਪੂਰਾ ਪੰਜਾਬ ਰੀਲਾਂ ਤੇ ਨਚਾਉਣ ਲਾਤਾ ਤੇ ਆਪ ਪੈਸੇ ਅਰਬਾਂ ਖਰਬਾਂ ਕਮਾ ਲਏ। ਯਾਰ, ਇੱਕ ਵੀ ਫਿਲਮ ਇਹਨਾਂ ਕੋਲ ਬਣੀ ਆ ਪੰਜਾਬ ਦੇ ਮੁੱਦਿਆਂ ਤੇ? ਬਣੀ ਆ? ਦੱਸੋ, ਦੱਸੋ, ਬਣੀ ਆ? ਤੇ ਉਹ ਪੰਜਾਬ ਦੀਆਂ ਚਾਰ ਪੀੜ੍ਹੀਆਂ ਬਰਬਾਦ ਹੋ ਗਈਆਂ। ਪੰਜਾਬ ਦੇ ਸਭ ਤੋਂ ਜ਼ਿਆਦਾ ਕਿਸਾਨਾਂ ਨੇ ਆਤਮ ਹੱਤਿਆ ਕੀਤੀ। ਪੰਜਾਬ ਦੀ ਜਵਾਨੀ ਪੰਜਾਬ 'ਚ ਰਹਿਣਾ ਨਹੀਂ ਚਾਹੁੰਦੀ। ਪ੍ਰਵਾਸੀ ਆ ਕੇ ਇੱਥੇ ਪ੍ਰਾਪਰਟੀਆਂ ਖਰੀਦੀ ਜਾਂਦੇ। ਇਹਨਾਂ ਕਿਹੜਾ ਸਿਨੇਮਾ ਵਿਖਾਇਆ? ਕੀ ਵਿਖਾਇਆ ਇਹਨਾਂ? ਬਚੋ, ਬਚੋ, ਬਚੋ। ਇਹਨਾਂ ਨਚਾਰਾਂ ਭੰਡਾਂ ਦਾ ਬਾਈਕਾਟ ਕਰੋ। ਹਿੰਦੀ ਤੇ OTT ਤੇ ਫਿਲਮਾਂ ਦੇਖਿਆ ਕਰੋ। OTT ਸਿਰਫ ਹਿੰਦੀ 'ਚ ਆਇਆ ਆ। ਜਾਂ ਫਿਰ ਜਿੱਦਾਂ ਅੰਬਰਦੀਪ ਗਿੱਲ ਨੇ ਫਿਲਮ ਬਣਾਈ ਆ ਦਾਰੂ, ਉਹੋ ਜਿਹੀ ਫਿਲਮ ਵੇਖੋ। ਉਹੋ ਜਿਹੇ ਲੋਕਾਂ ਨੂੰ ਫੋਲੋ ਕਰੋ ਜਿਹੜੇ ਚੰਗਾ ਸਿਨੇਮਾ ਬਣਾ ਰਹੇ ਆ। ਇਹਨਾਂ ਮਾੜੇ ਲੋਕਾਂ ਦਾ ਪੈਕਅਪ ਕਰ ਦਿਓ ਵੀਰੋ। ਮੈਂ ਅੱਜ ਕਹਿ ਰਿਹਾ ਆ ਤੁਹਾਨੂੰ, ਅੱਜ ਮੇਰੀਆਂ ਗੱਲਾਂ ਚੰਗੀਆਂ ਨਹੀਂ ਲੱਗਣੀਆਂ, ਪਰ ਇੱਕ ਟਾਈਮ ਤੁਸੀਂ ਕਹੋਗੇ, "ਯਾਰ, ਉਹ ਬੰਦਾ ਕਹਿੰਦਾ ਸੀ, ਪਰ ਉਦੋਂ ਉਹਦੀ ਗੱਲ ਮੰਨੀ ਨਹੀਂ।" ਬਾਕੀ ਵੀਰੋ, SIDHU MOOSE WALA ਜਿੰਦਾਬਾਦ ਹੈ, ਜਿੰਦਾਬਾਦ ਥਾ, ਜਿੰਦਾਬਾਦ ਰਹੇਗਾ।